ਕੀ ਨਾਂ ਕੀ ਆਪਣਾ?
ਇਕਬਾਲਜੀਤ ਸਿੰਘ ਜੀ।
ਕਿਹੜਾ ਪਿੰਡ ਹੈ?
ਖਾਨੇ ਕੀ ਢਾਬ।
ਪੀਣ ਵਾਲੇ ਪਾਣੀ ਦੀ ਕੀ ਹਾਲਤ ਹੈ?
ਪਾਣੀ ਸਾਡੇ ਪਾਣੀ ਜੀ ਥੱਲੇ ਵਾਲਾ ਚੱਲ ਬਹੁਤ ਖਰਾਬ ਹੈ। ਜਿਹੜਾ ਨਹਿਰ ਦਾ ਪਾਣੀ ਹੈ ਉਹ ਸਾਡੇ ਆ ਨਹੀਂ ਰਿਹਾ, ਪਾਈਪਾਂ ਬਲੌਕ ਹੋਏ ਪਈਆਂ।
ਹੂੰ ਹੂੰ
ਇੰਨੇ ਪੰਚਾਇਤਾਂ ਕੋਲ ਫੰਡ ਹੈ ਨਹੀਂ ਗੇ ਜਿਹੜੇ ਵੀ ਕਰਦੇ।
ਹੂੰ
ਸਾਡੀ ਤਾਂ ਸਰਕਾਰ ਨੂੰ ਬੇਨਤੀ ਹੈ ਵੀ ਸਾਨੂੰ ਫੰਡ ਦੇਣ ਅਤੇ ਸਾਡਾ ਮਤਲਬ ਵੀ ਕੁਛ, ਕਿਉਂਕਿ ਥੱਲੇ ਵਾਲੇ ਪਾਣੀ ਨਾਲ ਬਿਮਾਰੀਆਂ ਬਹੁਤ ਵੱਧ ਰਹੀਆਂ, ਕੈਂਸਰ ਦੀਆਂ ਬਿਮਾਰੀਆਂ ਹੋ ਜਾਂਦੀਆਂ, ਹੋਰ ਹੋ ਜਾਂਦੇ ਆ। ਇਸ ਕਰਕੇ ਮਤਲਬ ਵੀ ਸਾਨੂੰ ਸਰਕਾਰ ਸਾਡੀ ਸਹਾਇਤਾ ਕਰੇ ਪਿੰਡ ਦੀ ਅਤੇ ਸਾਡਾ ਜਿਹੜਾ ਮਤਲਬ ਵੀ ਨਹਿਰ ਦਾ ਪਾਣੀ ਆਵੇ ਅਤੇ ਉੱਥੇ ਮਤਲਬ ਵੀ ਸਾਡੇ ਚਾਲੂ ਹੋਵੇ ਪਾਣੀ ਮਤਲਬ।
ਹੂੰ ਹੂੰ। ਹੁਣ ਪਾਣੀ ਕਿੱਥੋਂ ਲੈ ਕੇ ਆਉਂਦੇ ਪੀਣ
ਹੁਣ ਥੱਲੇ ਬੋਰ ਦਾ ਪਾਣੀ ਆਉਂਦਾ ਜਾਂ ਸਾਡੇ ਨਹਿਰ 'ਤੇ ਇੱਕ ਨਲਕਾ ਲੱਗਿਆ ਪਿੰਡ ਦੇ, ਉੱਥੋਂ ਲੈ ਕੇ ਆਉਂਦੇ ਆ।
ਅੱਛਾ। ਹੂੰ। ਕਿੰਨੀ ਕੁ ਦੂਰ ਪੈ ਜਾਂਦਾ?
ਇੱਥੋਂ ਕੋਈ 3 ਕਿਲੋਮੀਟਰ ਪੈ ਜਾਂਦਾ।
3 ਕਿਲੋਮੀਟਰ। ਰੋਜ਼ ਆਉਣਾ ਜਾਣਾ ਤਾਂ ਬੜਾ ਔਖਾ।
ਹਾਂ, ਰੋਜ਼ ਜਾਣਾ ਬਹੁਤ ਜਾਣਾ ਮੁਸ਼ਕਿਲ ਹੈ।
ਹੂੰ
ਗਰਮੀਆਂ ਤਾਂ ਮੁਸ਼ਕਿਲ ਹੀ ਇੱਕ ਪਾਣੀ ਬਹੁਤ ਲੱਗਦਾ, ਸਰਦੀਆਂ ਤਾਂ ਚਲੋ ਫਿਰ ਵੀ ਪਾਣੀ ਦੀ।
ਹੂੰ ਹੂੰ।
ਹਾਂ,
ਆਮ ਬੰਦੇ ਨੂੰ ਰੋਜ਼ ਮਤਲਬ ਪਾਣੀ ਲੈਣ ਜਾਣਾ ਵੀ ਬੜਾ ਹੂੰ।
ਬਹੁਤ ਮੁਸ਼ਕਿਲ ਹੈ। ਕੰਮ ਧੰਦੇ ਦਾ ਕੰਮ ਬੰਦਾ ਕਰੇ ਕਿੱਥੇ ਬੰਦਾ ਜਾ ਸਕਦਾ।
ਪਿੰਡ 'ਚ ਕੀ ਮਤਲਬ ਹਾਲਾਤ ਪਾਣੀ ਮਤਲਬ ਕਿਉਂ ਨਹੀਂ ਮਤਲਬ ਸਹੀ ਹੈ ਜਾਂ ਜ਼ਮੀਨੀ ਪਾਣੀ ਮਾੜਾ ਕਰਕੇ ਕਰਕੇ ਵੀ ਹੈ?
ਹਾਂ, ਜ਼ਮੀਨੀ ਘਰੇ ਮਾੜਾ, ਕਈ ਘਰਾਂ 'ਚ ਤਾਂ ਜਾਂਦਾ ਵੀ ਨਹੀਂ ਪਾਣੀ ਇੰਨਾ, ਮਤਲਬ ਵੀ ਹਾਂ ਦੂਰ ਦੂਰ ਸਾਈਡਾਂ ਦੀ ਉਹ ਪੁਰਾਣੀਆਂ ਪਾਈਪਾਂ ਵਿੱਚ ਸੀਗੀਆਂ, ਕੁਝ ਪਾਣੀ ਜਾ ਨਹੀਂ।
ਹੂੰ
ਉਹ ਪਰਲੇ ਘਰ ਆ ਜਿਹੜੇ, ਉਹਨਾਂ 'ਚ ਪਾਣੀ ਜਾ ਨਹੀਂ ਰਿਹਾ ਦਸਰੇ 'ਚ।
ਹੂੰ।
ਹਾਂ, ਇਹ ਵੀ ਪ੍ਰੋਬਲਮ ਆ ਰਹੀ ਹੈ।
ਤੇ ਨਹਿਰੀ ਪਾਣੀ ਦਾ ਕੋਈ, ਨਹਿਰੀ ਪਾਣੀ ਕਿਵੇਂ ਜੇ ਵਾਟਰ ਵਰਕਸ ਦਾ ਪਾਣੀ
ਨਹਿਰੀ ਪਾਣੀ ਦਾ ਪਹਿਲਾਂ ਪਾਈਆਂ ਸੀ ਉਹਨਾਂ ਨੇ, ਇੱਥੋਂ ਆਉਂਦਾ ਸੀ ਇੱਥੋਂ, ਉਹ ਬੰਦ ਹੋਏ ਪਏ, ਬਲੌਕ ਹੋਈਆਂ ਪਈਆਂ ਸਾਰੀਆਂ।
ਤੇ ਕੋਈ ਆਰਓ ਵਗੈਰਾ ਦਾ ਕੋਈ ਪਿੰਡ 'ਚ ਲੱਗੇ?
ਆਰਓ ਦਾ ਹੁਣ ਮੇਰਾ ਚਾਲੂ ਕੀਤਾ ਹੁਣ ਨਹੀਂ ਕੀਤਾ, ਆਰਓ ਸੀਗਾ ਉਹ ਵੀ ਬੰਦ ਪਿਆ।
ਬੰਦ ਪਿਆ।
ਹਾਂ,
ਕਿੰਨਾ ਕੁ ਟਾਈਮ ਪਹਿਲਾਂ ਮਤਲਬ ਸੀਗਾ ਆਰਓ ਜੀ?
ਨਹੀਂ ਜ਼ਿਆਦਾ ਹੀ ਹੋ ਗਏ 2-4 ਸਾਲ ਤੋਂ। ਹਾਂ, ਮਤਲਬ ਵੀ ਪਿਛਲੇ ਸਰਕਾਰਾਂ ਤੋਂ ਵੀ ਮਤਲਬ 4-5 ਸਾਲ ਹੋ ਗਏ। ਹਾਂ ਹਾਂ ਉਹ।
ਚਾਰ। ਹਾਂ ਬਾਈ ਜੀ, ਨਾਂ ਕੀ ਆਪਣਾ?
ਜਸਕਰਨ ਸਿੰਘ।
ਕਿਹੜਾ ਪਿੰਡ ਹੈ?
ਖਾਨੀ ਘਟਾਓ ਜੀ।
ਖਾਨੇ ਵਾਟਰ ਵਰਕਸ 'ਚ ਲੱਗੇ?
ਹਾਂਜੀ ਹਾਂਜੀ।
ਤੁਸੀਂ ਆਪ ਹੀ ਵਾਟਰ ਵਰਕਸ 'ਚ ਲੱਗੇ ਹੋ?
ਹਾਂਜੀ।
ਪਾਣੀ ਇੱਥੋਂ ਲੈ ਕੇ ਜਾਂਦੇ ਹੋ, ਕੀ ਕਾਰਨ?
ਤੇ ਪਾਣੀ ਚੰਗਾ ਹੀ ਹੈ ਨਹੀਂ ਜੀ, ਨਹਿਰਾਂ 'ਚ ਪਾਣੀ ਵੇਖ ਲਓ ਕਿਹੋ ਜਿਹਾ ਆਈ ਜਾਂਦਾ ਜੀ, ਪਾਣੀ ਪੀਣ ਯੋਗ ਹੀ ਹੈ ਨਹੀਂ ਗਾ ਜੀ।
ਪੀਣ ਯੋਗ ਵਾਟਰ ਵਰਕਸ ਦੀ ਕੀ ਕੰਡੀਸ਼ਨ ਹੈ ਮਤਲਬ?
ਹਾਂਜੀ। ਵਾਟਰ ਵਾਸ ਦੀ ਮੰਦਾ ਹੀ ਹੈ ਜੀ।
ਮੰਦਾ।
ਹਾਂਜੀ।
ਪਾਣੀ ਫਿਰ ਤੁਸੀਂ ਛੱਡਦੇ ਹੋ ਨੇ?
ਹਾਂਜੀ।
ਅੱਛਾ, ਫਿਰ ਪੀਣ ਯੋਗ ਨਹੀਂ ਪਾਣੀ।
ਨਾ ਜੀ, ਕੱਪੜੇ ਕੁੱਪੜੇ ਧੋਣ ਦੇ ਕੰਮ ਆਈ ਜਾਂਦਾ ਬਸ ਜੀ।
ਹੂੰ। ਤੇ ਉੱਤੇ ਕੀ ਮਤਲਬ ਕੋਈ ਥੱਲੇ ਬੋਰ ਕੀਤਾ ਹੋਇਆ ਕਿ ਮੱਛੀ ਮੋਟਰ ਪਾਈ ਹੈ, ਕੋਈ ਫਿਲਟਰ ਵਗੈਰਾ ਨਾਲ ਰੱਖਿਆ ਕੋਈ?
ਉੱਥੇ ਬੋਰ ਮੱਛੀ ਮੋਟਰ ਪਾਈ ਵੀ। ਹਾਂਜੀ। ਫਿਲਟਰ ਚੱਲਦਾ ਜੀ, ਫਿਲਟਰ ਦੀ ਲੋੜ ਹੀ ਨਹੀਂ, ਮੱਛੀ ਮੋਟਰ ਸਿੱਧਾ ਹੀ ਪਾਣੀ ਜਾਂਦਾ ਜੀ ਫਿਰ ਤਾਂ ਜੀ। ਹਾਂਜੀ, ਫਿਲਟਰਾਂ 'ਚ ਹਾਂਜੀ।
ਅੱਛਾ ਅੱਛਾ, ਪਾਣੀ ਸਿੱਧਾ ਮੱਛੀ ਮੋਟਰ ਤੇ ਜਾਂਦਾ, ਉਹ ਪਾਣੀ ਮਾੜਾ।
ਹਾਂਜੀ।
ਤੁਸੀਂ ਆ ਫਿਰ ਉਹਨਾਂ ਕਿਹੜੇ ਕਿਹੜੇ ਟਾਈਮ ਛੱਡਦੇ ਹੋ ਪਿੰਡ 'ਚ ਪਾਣੀ?
ਸੁਬਾਹ ਜੀ।
ਸੁਬਾਹ ਛੱਡ।
ਹਾਂ, ਘੰਟਾ ਇੱਕ ਪਾਸੇ, ਘੰਟਾ ਇੱਕ ਪਾਸੇ।
ਅੱਛਾ, ਤੇ ਆਪ ਦਾ ਪੀਣ ਵਾਲਾ ਇੱਥੋਂ ਲੈ ਕੇ ਜਾ।
ਪੀਣ ਵਾਲੇ ਇੱਥੋਂ ਹੀ। ਸਾਰਾ ਪਿੰਡ ਹੀ ਇੱਥੋਂ ਲੈ ਜਾਂਦਾ ਪੀਣ ਵਾਲਾ ਤਾਂ ਜੀ।
ਹੂੰ ਹੂੰ ਹੂੰ। ਕਦੇ ਕੋਈ
ਆਪਦਾ ਕੀ ਹੈ ਜੀ, ਉੱਥੇ ਪ੍ਰਾਈਵੇਟ ਹੈਗਾ ਕੰਮ ਸਾਰਾ ਉਹ।
ਬਾਕੀ ਇਹ
ਹਾਂ ਹਾਂ
ਹਾਂ,
ਡਿੱਗੀਆਂ ਦਾ ਬੁਰਾ ਹਾਲ ਹੈ ਜਿਹੜੀ ਇੱਥੋਂ ਪਾਈਪ ਜਾਂਦੀ
ਹੂੰ।
ਨਹਿਰ ਤੋਂ ਜਾਂਦੀ ਪਾਈਪਲਾਈਨ ਸਾਰੀ ਬਲੌਕ ਹੈ ਜੀ।
ਸਾਨੂੰ ਨਹਿਰ ਤੋਂ,
ਸਾਰੀ ਬਲੋਕ। ਕਦੇ ਕੋਈ ਹੁਣ ਹੋਇਆ ਕੋਈ ਗੱਲ ਗੁੱਲ ਤੁਹਾਡੀ ਕੋਈ ਅਫਸਰਾਂ ਨਾਲ ਉੱਤੇ ਕੋਈ
ਸਾਰੀ ਬਲੋਕ।
ਨਹੀਂ ਨਹੀਂ, ਇੱਥੇ ਕੋਈ ਅਫਸਰ ਨਹੀਂ ਆਉਂਦੇ, ਇੱਥੇ ਕਿਹਨੇ ਆਉਣਾ, ਪ੍ਰਾਈਵੇਟ ਹੈਗਾ ਵਾਟਰ ਵਾਸੀ, ਇੱਥੇ ਕੌਣ ਆਉਂਦਾ ਜੀ?
ਪੰਚਾਇਤ ਦੇ ਅੰਡਰ?
ਪੰਚਾਇਤ ਅੰਡਰ ਜੀ।
ਅੱਛਾ, ਕਦੇ ਪੁੱਛਿਆ ਹੀ ਨਹੀਂ ਕਿਸੇ ਅਫਸਰ।
ਨਹੀਂ ਜੀ। ਆਹ ਹੁਣ ਮੈਡਮ ਨੇ ਸਮਾਂ ਦੇ ਬੋਰ ਕਰਾਤਾ ਸੀ, ਮੱਛੀ ਮੋਟਰ ਕਰਾ ਗਈ ਤੇ ਬਲਜੀਤ ਕੌਰ ਨੇ, ਕੈਬਨਿਟ ਮੰਤਰੀ ਨੇ, ਉਹਦੇ ਕਰਕੇ ਪਾਣੀ ਸਪਲਾਈ ਥੋੜ੍ਹੀ ਠੀਕ ਹੈ।
ਹੂੰ ਹੂੰ ਹੂੰ। ਅੱਛਾ, ਦੂਜੇ ਪਿੰਡਾਂ 'ਚ ਕੀ ਹਾਲ ਹੈ ਮਤਲਬ ਜੀ ਵਾਟਰ ਵਰਕਸ?
ਸਾਰਿਆਂ 'ਚ ਇਹ ਆਸੇ ਪਾਸੇ ਕਿਸੇ ਪਿੰਡਾਂ 'ਚ ਜਾ ਵੜੋ ਜੀ, ਸਾਰਿਆਂ 'ਚ।
ਸਾਰੇ ਵਾਟਰ ਵਰਕਸਾਂ ਦੇ ਹੀ ਆ।
ਆਓ, ਕੀ ਨਾਂ ਕੀ ਹੈ?
ਮੇਰਾ ਨਾਮ ਗੋਰਖ ਸਿੰਘ ਹੈ।
ਹਾਂਜੀ, ਪਾਣੀ ਦੇ ਕੀ ਹਾਲਤ ਹੈ ਪਿੰਡ ਦੇ ਵਿੱਚ?
ਸਾਡੇ ਪਿੰਡ ਦਾ ਜਿਹੜਾ ਤਕਰੀਬਨ ਪਹਿਲਾਂ ਤੋਂ ਲੈ ਕੇ ਨਾ ਜਿਹੜਾ ਜ਼ਮੀਨੀ ਪਾਣੀ ਹੈ, ਬਹੁਤ ਮਤਲਬ ਖਰਾਬ ਹੈ, ਪੀਣ ਦੇ ਲਾਇਕ ਨਹੀਂ। ਅਤੇ ਜੋ ਵਾਟਰ ਵਰਕਸ ਹੈ, ਵਾਟਰ ਵਰਕਸ ਜਿਵੇਂ ਕਿ ਹੁਣ ਨਹਿਰਾਂ ਦੇ ਵਿੱਚ ਪਾਣੀ ਹੈ ਜਿਹੜਾ ਬਹੁਤ ਖਰਾਬ ਆ ਰਿਹਾ, ਉਹ ਪੀਣ ਯੋਗ ਨਹੀਂ। ਬਾਕੀ ਜੋ ਪਹਿਲਾਂ ਪਾਈਪਾਂ ਪਈਆਂ ਵਾਟਰ ਵਰਕਸ ਦੀਆਂ, ਉਹ ਬਲਾਕਜ ਹੋਈਆਂ ਪਈਆਂ। ਇਸ ਕਰਕੇ ਨਾ ਕਈ ਕਈ ਦਿਨ ਜਿਹੜਾ ਪਾਣੀ ਹੈ ਉਹਦੀ ਸਮੱਸਿਆ ਬਣੀ ਰਹਿੰਦੀ ਹੈ। ਇਸ ਕਰਕੇ ਜਿਹੜਾ ਸਾਡੇ ਪਿੰਡ ਦੇ ਵਿੱਚ ਤਕਰੀਬਨ ਤਕਰੀਬਨ ਕੈਂਸਰ ਦੇ ਜਿਹੜੇ ਰੋਗ ਆ ਨਾ, ਜਿਹੜਾ ਕੈਂਸਰ ਤੋਂ ਪੀੜਤ ਬਹੁਤ ਹੀ ਲੋਕ ਆ ਜਿਹੜੇ ਕਿ ਜਿਨ੍ਹਾਂ ਦੀ ਕੈਂਸਰ ਦੇ ਨਾਲ ਮੌਤ ਹੋ ਚੁੱਕੀ ਹੈ। ਇਸ ਲਈ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਅਤੇ ਬੀਬੀ ਬਲਜੀਤ ਕੌਰ ਕੈਬਨਿਟ ਮੰਤਰੀ, ਸਿਹਤ ਭਲਾਈ ਮੰਤਰੀ, ਇਹਨਾਂ ਨੂੰ ਨਗਰ ਵੱਲੋਂ, ਸਾਰੇ ਹੀ ਨਗਰ ਵੱਲੋਂ ਪੁਰਜੋਰ ਅਪੀਲ ਕੀਤੀ ਜਾਂਦੀ ਹੈ ਅਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਸਾਡਾ ਪਿੰਡ ਜਿਹੜਾ ਖਾਨੇ ਕੀ ਢਾਬ ਮਲੋਟ ਬਲਾਕ ਦੇ ਵਿੱਚ ਆਉਂਦਾ ਹੈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਆਉਂਦਾ ਹੈ, ਇਹਦੇ ਵੱਲ ਵੱਧ ਤੋਂ ਵੱਧ ਧਿਆਨ ਦੇ ਕੇ ਸਾਡੇ ਪਿੰਡ ਦੀ ਜਿਹੜੀ ਪੀਣ ਵਾਲੇ ਪਾਣੀ ਦੀ ਸਮੱਸਿਆ ਹੈ, ਇਹਨੂੰ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਭਿਆਨਕ ਗਰਮੀ ਪੈਣੀ ਹੈ, ਜਿਸ ਦੇ ਨਾਲ ਜੀਵ ਜੰਤੂ, ਪਸ਼ੂ ਪੰਛੀ ਅਤੇ ਮਨੁੱਖਾਂ ਦਾ ਬਹੁਤ ਬੁਰਾ ਹਾਲ ਹੋ ਜਾਣਾ। ਇਸ ਲਈ ਬੇਨਤੀ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਨੂੰ ਕਿ ਸਾਡੇ ਪਿੰਡ ਦੇ ਵੱਲ ਖਾਸ ਧਿਆਨ ਦੇ ਕੇ ਅਤੇ ਬੀਬੀ ਬਲਜੀਤ ਕੌਰ ਨੂੰ, ਕੈਬਨਿਟ ਮੰਤਰੀ ਨੂੰ ਵੀ ਪੁਰਜੋਰ ਬੇਨਤੀ ਕੀਤੀ ਜਾਂਦੀ ਹੈ ਪਿੰਡ ਨਗਰ ਖਾਨੇ ਕੀ ਢਾਬ ਦੀਆਂ ਸਾਰੀਆਂ ਹੀ ਸਮੁੱਚੀ ਸੰਗਤ ਵੱਲੋਂ, ਕਿਉਂਕਿ ਸਾਡੇ ਪਿੰਡ ਦੇ ਵਿੱਚ ਜੋ ਨਵੀਂ ਪੰਚਾਇਤ ਬਣੀ ਹੈ, ਬੜਾ ਕੰਮ ਵਧੀਆ ਕਰ ਰਹੀ ਹੈ। ਸਾਡੀ ਬੀਬੀ ਹਰਜਿੰਦਰ ਕੌਰ ਆ ਜਿਹੜੀ ਹੁਣ ਪੰਚਾਇਤ ਸਰਪੰਚ ਬਣੀ ਹੈ, ਜਿਹੜੇ ਨਵੇਂ ਨੌਜਵਾਨ ਬਣੇ ਹੈ, ਬੜਾ ਕੰਮ ਕਰੀ ਜਾਂਦੇ ਹੈ। ਪਰ ਮੈਂ ਬੇਨਤੀ ਕਰਾਂ ਕਿ ਜਿਹੜਾ ਵੀ ਕੰਮ ਕਰਨਾ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਪਿੰਡ ਦੇ ਧਿਆਨ ਨੂੰ ਮੁੱਖ ਰੱਖ ਕੇ, ਹੋਰ ਜਿਹੜੇ ਗਿਲੇ ਸ਼ਿਕਵੇ ਆ ਇਹਨਾਂ ਨੂੰ ਦੂਰ ਰੱਖ ਕੇ, ਪਿੰਡ ਬੰਨੀ, ਪਿੰਡ ਦੀ ਜਨਤਾ ਦੇ ਬੰਨੀ ਧਿਆਨ ਰੱਖ ਕੇ ਇਸ ਪਾਣੀ ਦੀ ਸਮੱਸਿਆ ਦਾ ਜਿਹੜਾ ਵੱਧ ਤੋਂ ਵੱਧ ਉਪਰਾਲਾ ਕੀਤਾ ਜਾਵੇ। ਇਹ ਪੰਚਾਇਤ ਨੂੰ ਵੀ ਬੇਨਤੀ ਹੈ, ਨਾਲ ਸਾਡੇ ਸਰਪੰਚ ਸਾਹਿਬ ਨੂੰ ਬੇਨਤੀ ਹੈ, ਨਗਰ ਨਿਵਾਸੀ ਸੰਗਤਾਂ ਵੱਲੋਂ ਵੀ ਬੇਨਤੀ ਹੈ ਅਤੇ ਜਿੰਨੇ ਸਾਡੇ ਪੰਚਾਇਤ ਮੈਂਬਰ ਆ ਉਹਨਾਂ ਪ੍ਰਤੀ ਵੀ ਬੇਨਤੀ ਹੈ ਕਿ ਉਹ ਵੀ ਵੱਧ ਤੋਂ ਵੱਧ ਜਿੰਨੀਆਂ ਹੋ ਸਕਣ ਖਬਰਾਂ ਅਖਬਾਰਾਂ ਦੇ ਵਿੱਚ ਜਾਂ ਚੈਨਲ ਦੇ ਵਿੱਚ ਲਵਾਉਣ। ਮੈਂ ਅੱਜ ਸਾਡੇ ਪਿੰਡ ਦੇ ਵਿੱਚ, ਪਿੰਡ ਖਾਨੇ ਕੀ ਢਾਬ ਦੇ ਵਿੱਚ PTC news ਜੋ ਚੈਨਲਾਂ ਵਾਲੇ ਆ, ਵੀਰ ਆ, ਇੱਥੇ ਆਏ ਆ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿ ਸਾਡੇ ਪਛੜੇ ਹੋਏ ਪਿੰਡ ਦੇ ਵਿੱਚ ਆ ਕੇ ਸਾਡੀ ਜਨਤਾ ਦੀ ਜਿਹੜੀ ਆਵਾਜ਼ ਹੈ, ਇਸ ਨੂੰ ਬੁਲੰਦ ਕਰਨ ਵਾਸਤੇ ਸਾਡੇ ਨਗਰ ਦੇ ਵਿੱਚ ਪਹੁੰਚੇ ਹੈ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਮੈਂ ਇਹਨਾਂ ਦਾ ਰਿਣੀ ਹਾਂ। ਇਸ ਲਈ ਮੈਂ ਦੁਬਾਰਾ ਫੇਰ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਅਤੇ ਬੀਬੀ ਬਲਜੀਤ ਕੌਰ ਕੈਬਨਿਟ ਮੰਤਰੀ, ਉਹਨਾਂ ਨੂੰ ਦੁਬਾਰਾ ਫੇਰ ਬੇਨਤੀ ਕਰਦਾ ਕਿ ਸਾਡੇ ਪਿੰਡ ਖਾਨੇ ਕੀ ਢਾਬ ਬੰਨੀ ਵੱਧ ਤੋਂ ਵੱਧ ਤਵੱਜਾ ਦੇ ਕੇ ਸਾਡੇ ਪਾਣੀ, ਪੀਣ ਵਾਲੇ ਪਾਣੀ ਦੀ ਸਮੱਸਿਆ ਨੂੰ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਬਾਈ ਜੀ, ਕੀ ਨਾਂ ਕੀ ਆਪਣਾ?
ਤਰਸੇਮ ਸਿੰਘ ਜੀ।
ਕਿਹੜਾ ਪਿੰਡ ਹੈ?
ਝੋਰੜ ਜੀ।
ਝੋਰੜ। ਕੀ ਪਾਣੀ ਲੈਣਾ ਹੈ?
ਪਾਣੀ ਦੀ ਬਹੁਤ ਸਮੱਸਿਆ ਜੀ। ਪਾਣੀ ਕੰਨਿਓ ਤੜਕੇ ਤੜਕੇ ਪਹਿਲਾਂ ਪਾਣੀ ਦਾ ਕੰਮ ਹੀ ਕਰਨਾ ਪੈਂਦਾ ਜੀ। ਘਰਾਂ 'ਚ ਤਾਂ ਪਾਣੀ ਬਹੁਤ ਜ਼ਿਆਦਾ ਮਾੜਾ ਜੀ। ਪਸ਼ੂਆਂ ਯੋਗ ਵੀ ਨਹੀਂ ਪਾਣੀ ਉਹ। ਪਾਣੀ ਦੀ ਸਮੱਸਿਆ ਹੈ, ਦੋ ਦੋ ਚਾਰ ਚਾਰ ਗੇੜੇ ਲਾਉਣੇ ਪੈਂਦੇ ਇੱਥੇ। ਅੱਧਾ ਦਿਨ ਤਾਂ ਪਾਣੀ ਤੇ ਲੰਘ ਜਾਂਦਾ ਜੀ। ਉਸ ਤੋਂ ਬਾਅਦ ਵੇਖੋ ਦੁਪਹਿਰਾ ਹੋਇਆ, ਤੋਂ ਬਾਅਦ ਪਾਣੀ ਖੇਤ ਜਾ ਕੇ ਕੀ ਕੰਮ ਹੋਊਗਾ ਜੀ। ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ।
ਵੀ ਜੇ ਕੋਈ ਪਹਿਲਾਂ ਰਿਸ਼ਤਾ ਪਾਣੀ ਦਾ ਸੋਚਣਾ ਪੈਂਦਾ ਵੀ ਪਾਣੀ ਲੈ ਕੇ।
ਪਾਣੀ ਤਾਂ ਜ਼ਰੂਰੀ ਹੈ, ਸਾਰਾ ਦਿਨ ਵਰਤਣਾ, ਬੱਚਿਆਂ ਨੇ ਪੀਣਾ, ਜੇ ਘਰ ਦਾ ਪਾਣੀ ਵਰਤਦੇ ਆ, ਬਿਮਾਰੀਆਂ ਦਾ ਘਰ ਹੈ ਜੀ। ਬਹੁਤ ਪਾਣੀ ਦੀ ਪ੍ਰੋਬਲਮ ਹੈ, ਬਹੁਤ ਜ਼ਿਆਦਾ ਜੀ।
ਕਿੰਨਾ ਕੁ ਟਾਈਮ ਹੋ ਗਿਆ ਮੰਨ ਲਓ ਇਹਨੂੰ ਪਾਣੀ ਨੂੰ?
ਇਹਨੂੰ ਸਾਨੂੰ ਬਹੁਤ ਚਿਰ ਹੋ ਗਿਆ, 10 ਸਾਲ ਹੋ ਗਏ ਨੇ ਜੀ।
10 ਸਾਲ ਹੋ ਗਏ। ਕਦੇ ਕੋਈ ਨਹੀਂ ਹੋਇਆ ਵੀ ਇੱਥੋਂ ਵੀ ਪਾਣੀ ਪਾਈਪਾਂ ਲਗਾ ਕੇ ਲਿਜਾ?
ਕੋਈ ਸੁਣਵਾਈ ਨਹੀਂ ਹੋਈ ਜੀ ਕਿ ਬਸ ਸੁਣਵਾਈ ਹੋਵੇ ਤਾਂ ਕੋਈ ਹੋਵੇ ਜੀ। ਕੋਈ ਵਾਟਰ ਵਰਕਸ ਦੀ ਸਹੂਲਤ ਨਹੀਂ, ਕੋਈ ਕਾਸੇ ਦੀ ਨਹੀਂ। ਆਹ ਪਾਣੀ ਦਾ ਕੈਨੀਆਂ ਭਰ ਕੇ ਲਈ ਜਾਂਦੇ ਆ ਜੀ। ਬਸ ਦੋ ਗੇੜੇ ਲਾ ਲਈਏ, ਤਿੰਨ ਗੇੜੇ ਲਾ ਲਈਏ ਜੀ। ਪਹਿਲਾਂ ਪਾਣੀ ਦਾ ਕੰਮ ਸੋਚਣਾ, ਫੇਰ ਖੇਤ ਬਾਗ ਦਾ ਹੁੰਦਾ ਜੀ। ਪਾਣੀ ਦੀ ਬਹੁਤ ਸਮੱਸਿਆ ਹੈ, ਇਹੀ ਕਹਿਣਾ ਚਾਹੁੰਦੇ ਹਾਂ।
ਪੰਜਾਬ ਸਰਕਾਰ ਵੈਸੇ ਤਾਂ ਕਰੀ ਦੂਜੇ ਸੂਬਿਆਂ ਨੂੰ ਪਾਣੀ ਦੇ, ਪਰ ਪਾਣੀ ਦੀ ਤਾਂ ਇੱਥੇ ਹੀ ਬਹੁਤ
ਪਾਣੀ ਤਾਂ ਇੱਥੇ ਹੀ ਨਹੀਂ ਆਉਂਦਾ ਪੂਰਾ ਜੀ। ਕੋਈ ਸਰਕਾਰ ਕੋਈ ਵੇਖੀ ਜਾਂਦੇ ਤੁਸੀਂ ਕੀ ਹਾਲ, ਲਾਈਨਾਂ ਲੱਗ ਜਾਂਦੀਆਂ ਇੱਥੇ ਜੀ, ਬਹੁਤ ਬੁਰਾ ਹਾਲ ਹੈ।
ਤੁਹਾਡੇ ਸਾਹਮਣੇ ਨਹਿਰ ਸੁੱਕੀ ਪਈ ਹੈ ਪਨੀਰੀਆਂ। ਇਹ ਵੀ ਤਾਂ ਬਾਕੀ
ਕੋਈ ਪਾਣੀ ਦੀ ਸਹੂਲਤ ਬਣੇ ਤਾਂ ਤਾਂ ਹੀ ਹੈ ਨਾ ਜੀ। ਕੋਈ ਸਾਡੀ ਤਾਂ ਸੁਣਵਾਈ ਨਹੀਂ ਜੀ ਇੱਥੇ। ਆਹੀ ਆ, ਤੁਸੀਂ ਵੇਖੀ ਨੂੰ ਕੈਨੀਆਂ ਲੈ ਕੇ ਤੁਰੇ ਫਿਰਦੇ ਆ ਜੀ। ਬਹੁਤ ਮੁਸ਼ਕਲ ਹੈ ਜੀ।
ਕਹਿੰਦੀਆਂ ਵੀ ਬਾਕੀ ਨਹਿਰ ਦੇ ਵਿੱਚ ਵੀ।
ਨਾਂ ਕੀ ਆਪਣਾ?
ਜਗਰੂਪ ਸਿੰਘ।
ਕਿਹੜਾ ਪਿੰਡ ਹੈ?
ਖਾਨੇ ਕੀ ਢਾਬ।
ਖਾਨੇ ਕੀ ਢਾਬ। ਪਾਣੀ ਦੀ ਕੀ ਕੰਡੀਸ਼ਨ ਹੈ?
ਪਾਣੀ ਦੀ ਕੰਡੀਸ਼ਨ, ਪਿੰਡਾਂ 'ਚ ਪਾਣੀ ਹੈ ਨਹੀਂ ਸਾਡੇ ਪੀਣ ਵਾਲਾ। ਵਾਟਰ ਵਰਕਸ ਦਾ ਵੀ ਪਾਣੀ ਹੁਣ ਉੱਥੇ ਬੋਰ ਕਰਿਆ ਹੋਇਆ ਵਾਟਰ ਵਰਕਸ ਦੇ, ਉਹੀ ਪੈਂਦਾ। ਬਾਕੀ ਨਹਿਰ ਤੋਂ ਇੱਥੋਂ ਜਾਂਦਾ ਨਹੀਂ, ਉਹ ਡਿੱਗੀਆਂ ਡੁੱਗੀਆਂ ਜਿਹੜੀਆਂ ਰਾਹ 'ਚ ਹੀ ਬੰਦ ਹੋਈਆਂ ਪਈਆਂ ਪਾਣੀ, ਉਹ ਲੋਕ ਝੋਨੇ ਵਾਲੇ ਲਾਉਣਗੇ, ਸਾਡੇ ਕੋਲ ਤਾਂ ਅੱਪੜਦਾ ਨਹੀਂ ਡਿੱਗੀਆਂ 'ਚ। ਤੇ ਬਸ ਉਹ ਪਾਣੀ ਸਾਨੂੰ ਤਾਂ ਬੋਰ ਦਾ ਹੀ ਪੀਣਾ ਪੈਂਦਾ, ਉਹ ਬੋਰ ਦਾ ਲੱਗਿਆ ਹੋਇਆ ਉੱਥੇ ਜਿਹੜਾ, ਉਹੀ ਪਾਣੀ ਜਾਂਦਾ ਵਾਟਰ ਵਰਕਸ ਤੋਂ ਵੀ।
ਉਹ ਜ਼ਮੀਨੀ ਪਾਣੀ ਮਾੜਾ ਹੋਣਾ।
ਜ਼ਮੀਨੀ ਪਾਣੀ ਤਾਂ ਤੁਹਾਨੂੰ ਪਤਾ ਹੀ ਸਾਰਾ ਹੀ ਆਪਣੇ ਤਕਰੀਬਨ 2 ਨੰਬਰ ਤੋਂ ਘੱਟ ਕੋਈ ਨਹੀਂ ਹੈ। ਨਹਿਰ ਨਾਲ ਹੀ ਚੰਗਾ ਹੈਗਾ, ਬਾਕੀ ਦਾ ਮਾੜਾ ਹੀ ਹੈ।
ਬਾਕੀ ਸਾਰੀ ਜਗ੍ਹਾ ਕੋਈ ਆਰਓ ਰੋ ਨਹੀਂ ਲੱਗੇ ਕੋਈ?
ਆਰਓ ਜਿਹੜੇ ਲੱਗੇ ਸੀ ਜੀ, ਉਹ ਬੰਦ ਬੰਦ ਹੋ ਗਏ। ਆਰਓ ਕਿੱਥੇ? ਆਰਓ ਸਰਕਾਰ ਨੇ ਜਿਹੜਾ ਖਰਚਾ ਕਰਿਆ ਸੀ, ਉਹ ਬਸ ਬਾਏ ਸੀ ਬੰਦੇ, ਉਹ ਖਾ ਗਏ ਆਰਓ ਨੂੰ। ਕਿਉਂ ਜਦੋਂ ਪੈਸਾ 2-2 ਰੁਪਏ ਕੈਨੀ ਲੈਂਦੇ ਹੁੰਦੇ ਸੀ ਉਹ, ਉਹ ਖਾ ਖੂ ਕੇ ਬਸ ਵਿੱਚੇ ਹੀ।
ਕਿੰਨੇ ਕੁ ਪਿੰਡ ਮੰਨ ਲਓ ਉੱਥੇ ਆ ਜਾਂਦੇ ਪਾਣੀ?
ਹਾਂਜੀ?
ਕਿੰਨੇ ਕੁ ਪਿੰਡ ਆਉਂਦੇ ਆ ਪਾਣੀ ਲੈਣ ਵਾਸਤੇ?
ਇੱਥੋਂ ਜੀ?
ਹਾਂ।
ਇੱਥੋਂ ਰੱਤਾ ਖੇੜਾ ਹੋ ਗਿਆ ਜੀ, ਖਾਨੇ ਕੀ ਢਾਬ ਹੋ ਗਿਆ, ਆ ਬਾਕੀ ਢਾਣੀਆਂ ਹੋ ਗਈਆਂ ਸਾਰੀਆਂ ਜੀ, ਝੋਰੜ ਹੋ ਗਏ।
ਵੀ ਪੰਜ ਸੱਤ ਪਿੰਡ ਆ ਜਾਂਦੇ,
ਹਾਂ, 4-5 ਪਿੰਡ ਆਉਂਦੇ ਜੀ ਪਾਣੀ ਇੱਥੋਂ ਦਾ।
ਚਾਰ ਪੰਜ ਪਿੰਡਾਂ ਦਾ।
ਹਾਂਜੀ,
ਵੀ ਪਾਣੀ ਵਾਲਾ ਪ੍ਰਬੰਧ ਕੋਈ ਹੁਣ ਜਿਹਨੇ ਮਤਲਬ ਖੇਤਾਂ ਜਾਣਾ ਹੈ, ਕੰਮ ਹੈ ਪਿੰਡਾਂ 'ਚ, ਤੇ ਪਹਿਲਾਂ ਪਾਣੀ ਦਾ ਸੋਚਣਾ ਪੈਂਦਾ।
ਪਹਿਲਾਂ ਤਾਂ ਜੀ ਤੜਕੇ ਆ ਕੇ ਪਹਿਲਾਂ ਪਾਣੀ ਭਰ ਕੇ ਲਿਜਾਣਾ ਪੈਣਾ, ਫੇਰ ਇੱਕ ਵਾਰੀ ਤਾਂ ਸਰਦਾ ਨਹੀਂ, ਹੱਥ ਨੇ ਫੇਰ ਗੇੜਾ ਲਾਉਣਾ ਪੈਂਦਾ।
ਹੂੰ
ਦੋ ਦੋ ਗੇੜੇ ਸਾਡੇ ਮੋਟਰਸਾਈਕਲ ਦੇ ਇੱਥੇ ਲੱਗਦੇ ਆ
ਹੂੰ ਜੇ ਕਿਸੇ ਦੇ ਕੋਈ ਮਤਲਬ ਫੰਕਸ਼ਨ ਹੈ, ਫਿਰ ਤੁਹਾਨੂੰ ਜ਼ਿਆਦਾ ਲੱਗਦਾ ਹੋਣਾ ਤਾਂ।
ਜੋ ਪਾਣੀ ਦਾ। ਫੇਰ ਤਾਂ ਜੀ ਉਹ ਆਲੋ ਵਾਲਿਆਂ ਨੂੰ ਦੇਣੇ ਪੈਂਦਾ, ਝੋੜਾ ਵਾਲਿਆਂ ਨੂੰ ਪੈਸੇ ਵੀ ਛੱਡ ਜੋ 50 ਕੇ 40 ਕਹਿਣ ਜਿੰਨਾ ਲੱਗਣੇ ਜੋ ਉਹਨਾਂ ਨੂੰ ਆਖਣਾ।
ਹੂੰ ਹੂੰ ਹਾਂ, ਵੀ ਇੱਥੇ ਆਉਣ ਵਾਸਤੇ ਵੀ ਲਾਈਨ ਲੱਗੀ ਰਹਿੰਦੀ ਹੈ ਸਾਰੇ ਜੀ।
ਹਾਂਜੀ, ਇੱਥੇ ਦਾ ਲਾ ਤਿੰਨ ਨਲਕੇ ਆਈ, ਇੱਕ ਚਾਰ ਸੀਗੇ ਤੇ ਇੱਕ ਦਾ ਖੜਾ ਰਹਿੰਦਾ, ਨਹੀਂ ਤਾਂ ਗਿੜਦੇ ਰਹਿੰਦੇ ਸਾਰੀ ਦਿਹਾੜੀ।
ਕਦੇ ਕੋਈ ਹੁਣ ਗੱਲਾਂ ਨਹੀਂ ਹੋਈ ਕਿਸੇ ਕੋਈ ਲੀਡਰ ਮੰਤਰੀਆਂ ਨਾਲ ਵੀ ਕੋਈ ਪਾਣੀ ਪੂਣੀ ਦੇ ਪਰ ਵੀ ਇੱਥੋਂ ਬੋਰ ਕਰਕੇ ਕੀਤਾ ਜਾਵੇ ਕੋਈ ਹੋਰ ਕੋਈ?
ਉਹ ਲੀਡਰ ਕਿਹੜੇ ਆ ਜੀ? ਲੀਡਰ ਤਾਂ ਸਾਰੇ ਪਿੰਡਾਂ 'ਚ ਨਾ ਤਾਂ ਕੋਈ ਸਰਪੰਚ ਚਾਹੀਦਾ, ਨਾ ਕੋਈ, ਅਸੀਂ ਤਾਂ ਗਿਣਦੇ ਨਹੀਂ ਵੀ ਇਹ ਸਰਪੰਚ ਹੈਗੇ ਆ।
ਹੂੰ
ਵੀ ਜਦੋਂ ਉਹਨਾਂ ਨੂੰ ਕੋਈ ਹੈ ਹੀ ਨਹੀਂ ਗੀ ਇਸ ਚੀਜ਼ ਬਾਰੇ ਗਿਆਨ ਵੀ ਨਹੀਂ, ਵੀ ਜਦੋਂ ਪਾਣੀ ਮੇਨ ਮੁੱਦਾ ਪਾਣੀ ਆ ਆਪਣਾ, ਪਾਣੀ ਦੇ ਸਿਰ 'ਤੇ ਆ, ਪਾਣੀ ਨੇ ਬਿਮਾਰੀਆਂ ਲੱਗਣੀਆਂ ਜਿੰਨੀਆਂ ਲੱਗਣੀਆਂ।
ਹਾਂ ਜੀ। ਹੂੰ
ਜਦੋਂ ਕੋਈ ਗੱਲ ਹੀ ਸੁਣਦਾ ਹੀ ਨਹੀਂ, ਵੀ ਹੁਣ ਸਰਪੰਚ ਨੇ ਉਹ ਬੋਰ ਕਰਾ ਤਾ, ਕਹਿੰਦਾ ਵੀ ਮੈਂ ਇਹ ਤਾਂ ਇਹ ਕਰ ਸਕਦਾ ਵੀ ਮੈਨੂੰ ਇੱਥੇ ਬੋਰ ਕਰਕੇ ਤੇ ਪਾਣੀ ਤੁਹਾਨੂੰ ਘਰਾਂ 'ਚ ਪਹੁੰਚਦਾ ਕਰ ਦਿੰਦਾ।
ਹੂੰ ਹੂੰ ਉਹ ਪਾਣੀ ਖਰਾਬ ਹੈ।
ਪਾਣੀ ਉਹ ਖੁੱਡਾ ਪੀਣ ਵਾਲਾ ਹੈ ਨਹੀਂ ਜੀ, ਕੀ ਕਰੀਏ ਫਿਰ?
ਹੂੰ
ਲੀੜੇ ਲੂੜੇ ਧੋਈ ਜਾਂਦੀਆਂ ਬੁੜੀਆਂ, ਪਸ਼ੂਆਂ ਨੂੰ ਪਿਆ ਲਿਆ ਵਿੱਚ।
ਹੂੰ ਕੀ
ਪਿੰਡਾਂ 'ਚ ਛੱਪੜ ਵੀ ਹੈ ਨਹੀਂ ਨਾ, ਨਹੀਂ ਅੱਗੇ ਸਾਡੇ ਛੱਪੜ ਹੁੰਦੇ ਸੀ ਵੱਡੇ ਵੱਡੇ।
ਹੂੰ
ਹੁਣ ਪਾਣੀ ਪਿਆਉਣ ਨੂੰ, ਪਸ਼ੂਆਂ ਨੂੰ ਪਾਣੀ ਪਿਆਉਣ ਨੂੰ ਵੀ ਸਾਨੂੰ ਇਹਨਾਂ ਟੂਟੀਆਂ ਤੋਂ ਜਾਂਦੇ ਘਰੇ ਖਾਰਾ ਪਾਣੀ ਨਲਕਿਆਂ ਦਾ ਪਿਆਉਣਾ ਪੈਂਦਾ,
ਹੂੰ
ਤੇ ਉਹਦੇ ਨਾਲ ਪਸ਼ੂ ਸਾਡੇ ਦੁੱਧੋਂ ਵੀ ਜਾਂਦੇ ਆ, ਬਿਮਾਰੀਆਂ ਵੀ ਲੱਗਦੀਆਂ ਪਸ਼ੂਆਂ ਨੂੰ।
ਹੂੰ
ਖਾਰਾ ਪਾਣੀ ਪੀਣਗੇ ਤਾਂ ਤੁਹਾਨੂੰ ਪਤਾ ਵੀ ਉਹਦੇ ਨਾਲ ਕੋਈ ਨਾ ਕੋਈ, ਨਾ ਉਹਨਾਂ ਨੂੰ ਨਹਾਉਣ ਦਾ ਕੋਈ ਵਿਚਾਰਾ ਨੂੰ, ਨਹੀਂ ਤਾਂ ਅੱਗੇ ਛੱਪੜ 'ਤੇ ਲੈ ਜਾਂਦੇ, ਉੱਥੇ ਬਾਈ ਰੱਖਦੇ ਛੱਪੜਾਂ 'ਚ।
ਹੂੰ ਹੂੰ
ਸਾਡੇ ਛੱਪੜ ਵੇਖ ਲਓ ਜਾ ਕੇ, ਚਾਰ ਫਿਰ ਰੁਕੀ ਜਾਂਦਾ, ਲੋਕ ਕੂੜਾ ਸਿੱਟ ਸਿੱਟ ਕੇ ਵਿੱਚ ਰੋਕੀ ਜਾਂਦੇ ਉਹਨੂੰ।
ਹੂੰ
ਬਸ ਐਡਾ ਵੱਡਾ ਛੱਪੜ ਸੀ ਸਾਡੇ, ਘੱਟੋ ਘੱਟ ਮੈਂ 10 ਕਿੱਲਿਆਂ ਦਾ।
ਹੂੰ ਕੀ ਮੰਗ ਕਰਦੇ ਹੋ ਸਰਕਾਰਾਂ ਤੋਂ ਕੋਈ ਪਾਣੀ ਵਾਸਤੇ ਕੋਈ ਹੋਵੇ?
ਪਾਣੀ ਵਾਸਤੇ ਜੀ ਸਰਕਾਰਾਂ ਤਾਂ ਤਾਂ ਹੀ ਕੁਛ ਕਰਨੀਆਂ ਜੇ ਸਾਡੇ ਪਿੰਡ ਦੇ ਲੋਕ ਕੁਛ ਕਰਨ।
ਹੂੰ
ਜੇ ਹੁਣ ਤੁਸੀਂ ਇੱਥੇ ਆਏ ਆ, ਤੁਸੀਂ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ ਮੀਡੀਆ ਵਾਲਿਆਂ ਦਾ, ਜੇ ਤੁਸੀਂ ਇੱਥੇ ਚੱਲ ਕੇ ਆਏ ਆ, ਤੁਸੀਂ ਪ੍ਰੋਬਲਮ ਲੋਕਾਂ ਦੀ ਵੇਖੀ ਜਾਂਦੇ ਵੀ ਇੱਥੋਂ ਕੈਨੀਆਂ ਭਰ ਭਰ ਲੋਕ ਮੋਟਰਸਾਈਕਲਾਂ 'ਤੇ ਸਾਈਕਲਾਂ 'ਤੇ ਲਈ ਜਾਂਦੇ ਆ।
ਹੂੰ ਹੂੰ
ਇਹ ਤਾਂ ਹੁਣ ਜੇ ਪੰਚਾਇਤਾਂ ਕਿਹੜੀਆਂ ਰਹਿ ਗਈਆਂ ਜੀ, ਪੰਚਾਇਤਾਂ ਪਿੰਡਾਂ ਦੀਆਂ ਜਿਹੜੀਆਂ ਹੈਗੀਆਂ ਇਹ ਦੋ ਫਾੜ ਆ।
ਹੂੰ
ਕਿ ਜੇ ਇੱਕ ਕੰਮ ਕਰਦਾ ਦੂਜਾ ਭੈਣ ਚੋਦ ਲੱਤ ਲੜਾ ਆਂਦਾ, ਆਂਦਾ ਮੇਰਾ ਸਾਲਾ ਕਰ ਗਿਆ ਤਾਂ ਇਹਦਾ ਨਾਂ ਹੋ ਜੂ।
ਹੂੰ
ਇਹ ਨਾਂ ਨਹੀਂ ਹੋਣ ਦੇਣਾ ਚਾਹੁੰਦੇ ਵੀ ਇਹ ਸਰਪੰਚ ਦੀ ਕਰ ਗਿਆ ਵੀ ਆਹ ਕੰਮ ਹੋ ਗਿਆ।
ਹੂੰ
ਪਿੰਡਾਂ ਦਾ ਮਾਹੌਲ ਤਾਂ ਇਹ ਤਾਂ ਸਰਕਾਰ ਹੀ ਸੋਚੇ ਤਾਂ ਫੇਰ ਹੀ ਕੁਛ ਹੋ ਸਕਦਾ ਜੀ। ਬਾਕੀ ਜਿਹੜੇ ਕੋਈ ਅਸੀਂ ਤਾਂ ਸੋਚਦੇ ਨਹੀਂ ਵੀ ਸਰਕਾਰ ਕੁਛ ਕਰੂਗੀ।
ਹੂੰ
ਸਰਕਾਰ ਤਾਂ ਕਰੂਗੀ ਜੇ ਸਰਕਾਰ ਕੋਲ ਕੋਈ ਨੁਮਾਇੰਦਾ ਸਾਡਾ ਜਾਊ, ਰੋਵਾਂਗੇ ਕਲਾਵਾਂਗੇ, ਰੋਏ ਬਿਨਾਂ ਤਾਂ ਮਾਂ ਵੀ ਦੁੱਧ ਨਹੀਂ ਦਿੰਦੀ।
ਹੂੰ।